ਤਾਂ ਆਜੋ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਚਾਈਨਾ ਦੀ ਕਮਾਲ ਦੀ ਚੀਜ਼ ਯਾਰ, ਗੱ- ਜੋ ਕਿ ਗੱਡੀ ਜਿਹੜੀ ਟੈਕਸੀ ਗੱਡੀਆਂ ਬਿਨਾਂ ਡਰਾਈਵਰ ਤੋਂ ਚੱਲ ਰਹੀਆਂ। ਤਾਂ ਇਹ ਵਿਅਕਤੀ ਨੂੰ ਖੜ੍ਹੇ ਨੂੰ ਦੇਖ ਕੇ ਆਪਣੇ ਆਪ ਉੱਥੇ ਆ ਕੇ ਰੁਕ ਜਾਂਦੀ ਹੈ ਤੇ ਇਸ ਤੋਂ ਬਾਅਦ ਇਹ ਵੀਡੀਓ ਬੰਦਾ ਵੀਡੀਓ ਬਣਾ ਕੇ ਦੱਸ ਰਿਹਾ ਕਿ ਕਿਸ ਤਰ੍ਹਾਂ ਇਹ ਡਰਾਈਵਰ ਤੋਂ ਬਿਨਾਂ ਡਰਾਈਵਰ ਤੋਂ ਇਹ ਗੱਡੀ ਚੱਲ ਰਹੀ ਹੈ। ਵੇਖੋ, ਟੋਇਟਾ ਕੰਪਨੀ ਦੀ ਇਹ ਗੱਡੀ ਹੈ। ਇਹਦੇ ਉੱਪਰ ਸਕੈਨਰ ਕੋਡ ਲੱਗਿਆ ਹੁੰਦਾ, ਜਿਸ ਨਾਲ ਤੁਸੀਂ ਇਸ ਨੂੰ ਪੇਮੈਂਟ ਕਰ ਸਕਦੇ ਹੋ। ਉਧਰੋਂ ਕੁੜੀ ਖੜ੍ਹੀ ਹੈ ਜੋ ਦੇਖ ਰਹੀ ਹੈ ਵੀ ਕਿਸ ਤਰ੍ਹਾਂ ਇਹਦੀ ਟਾਕੀ ਖੁੱਲ੍ਹੇਗੀ। ਹੁਣ ਇਹ ਬੰਦਾ ਇਸ ਨੂੰ ਪੁੱਛੂਗਾ ਵੀ ਤੂੰ ਕਿਸ ਤਰ੍ਹਾਂ ਇਸਦੀ ਟਾਕੀ ਖੋਲ੍ਹੀ, ਤਾਂ ਇਹ ਦੱਸ ਰਹੀ ਹੈ ਵੀ ਇਹ ਬਟਨ ਨੱਪ ਕੇ ਇਸ ਨੇ ਇਸ ਦੇ ਦਰਵਾਜ਼ਾ ਖੋਲ੍ਹਿਆ। ਹੁਣ ਇਹ ਅੰਦਰ ਬੈਠਣਗੇ ਤਾਂ ਅੱਗੇ ਦਿਖਾਉਣੇ ਆ ਤੁਹਾਨੂੰ ਅੰਦਰ ਦੀ ਸਾਰੀ ਗੱਡੀ ਦੀ ਲੋਕੇਸ਼ਨ, ਕਿਸ ਤਰ੍ਹਾਂ ਇਹ ਗੱਡੀ ਕੰਮ ਕਰਦੀ ਹੈ। ਤਾਂ ਗੱਡੀ ਵੇਖੋ ਯਾਰ, ਕਮਾਲ ਦੀ ਗੱਡੀ ਹੈ ਯਾਰ, ਵੇਖੋ ਗੱਡੀ। ਤਾਂ ਇਹ ਅੰਦਰ ਬੈਠ ਕੇ ਹੁਣ ਇਸ ਤੋਂ ਬਾਅਦ ਇਹ ਅੰਦਰ ਬੈਠ ਕੇ ਸਾਰੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇਹ ਗੱਡੀ ਕੰਮ ਕਰਦੀ ਹੈ। ਤਾਂ ਵੇਖੋ, ਇਸ ਵਿੱਚ ਕੋਈ ਵੀ ਡਰਾਈਵਰ ਨਹੀਂ ਹੈ, ਹੈਰਾਨੀ ਦੀ ਗੱਲ ਤਾਂ ਇਹੀ ਹੈ। ਤੇ ਆਹ ਸ਼ੀਸ਼ਾ ਲੱਗਿਆ ਵਾ ਇਸ ਵਾਸਤੇ, ਸੇਫਟੀ ਵਾਸਤੇ ਵੀ ਜਵਾਕ ਜੱਲਾ ਅੱਗੇ ਜਾ ਕੇ ਇਸ ਨਾਲ ਛੇੜਛਾੜ ਨਾ ਕਰ ਸਕੇ। ਤਾਂ ਵੇਖੋ ਤੁਸੀਂ, ਕਮਾਲ ਦੀ ਚੀਜ਼ ਬਣਾਈ ਆ ਯਾਰ। ਤਾਂ ਅੱਗੇ ਇਸ ਦੇ ਵਿੱਚ ਐਲ ਈ ਡੀ ਲੱਗੀ ਹੁੰਦੀ ਹੈ, ਜਿਸ ਨਾਲ ਤੁਸੀਂ ਕੋਡ ਭਰ ਕੇ ਗੱਡੀ ਚੱਲਦੀ ਹੈ। ਇਹ ਕੁੜੀ ਹੁਣ ਇਸ ਵਿੱਚ ਆਪਣਾ ਕੋਡ ਐਂਟਰ ਕਰੇਗੀ। ਕੋਡ ਐਂਟਰ ਕਰਨ ਤੋਂ ਬਾਅਦ ਹੀ ਇਹ ਗੱਡੀ ਅੱਗੇ ਚੱਲੇਗੀ। ਦੇਖੋ ਤੁਸੀਂ, ਆਪਣਾ ਕੋਡ ਭਰ ਰਹੀ ਹੈ ਕੁੜੀ। ਤਾਂ ਕੋਡ ਭਰਤਾ ਹੈ ਕੁੜੀ ਨੇ। ਇਹ ਤੋਂ ਬਾਅਦ ਹੁਣ ਇਹ ਵਾਰਨਿੰਗ ਦੇਊਗੀ ਵੀ ਤੁਸੀਂ ਆਪਣੀ ਸੀਟ ਬੈਲਟ ਲਗਾਓ। ਇਹ ਬੰਦੇ ਨੇ ਸੀਟ ਬੈਲਟ ਨਹੀਂ ਲਗਾਈ, ਤਾਂ ਉਹ ਹੁਣ ਇਹ ਤੋਂ ਬਾਅਦ ਆਪਣੀ ਸੀਟ ਬੈਲਟ ਲਗਾਊਗਾ। ਤਾਂ ਉਹ ਦੇਖੋ, ਲਗਾ ਰਿਹਾ ਆਪਣੀ ਸੀਟ ਬੈਲਟ। ਹੁਣ ਇਸ ਤੋਂ ਬਾਅਦ ਇਸ ਨੂੰ ਸਟਾਰਟ ਕਰੂਗਾ। ਕੁੜੀ ਨੇ ਕੋਡ ਭਰ ਦਿੱਤਾ, ਹੁਣ ਇਹ ਸਟਾਰਟ ਦਾ ਬਟਨ ਨੱਪੂਗਾ ਤੇ ਇਹ ਤੋਂ ਬਾਅਦ ਗੱਡੀ ਆਪਣੇ ਆਪ ਚੱਲ ਪਵੇਗੀ। ਕਮਾਲ ਦੀ ਚੀਜ਼ ਬਣਾਈ ਹੈ ਯਾਰ ਚਾਈਨਾ ਨੇ। ਆਪਣਾ ਦੇਸ਼ ਤਾਂ ਸੌ ਸਾਲ ਪਿੱਛੇ ਚੱਲ ਰਿਹਾ ਚਾਈਨਾ ਨਾਲੋਂ। ਬਹੁਤ ਜ਼ਿਆਦਾ ਯਾਰ ਮਿਹਨਤੀ ਬੰਦੇ ਆ ਉੱਧਰਲੇ, ਕਮਾਲ ਦੀਆਂ ਚੀਜ਼ਾਂ ਬਣਾਈਆਂ। ਦੇਖੋ, ਗੱਡੀ ਚੱਲ ਪਈ ਹੈ। ਤਾਂ ਜਿਵੇਂ ਜਿਵੇਂ ਤੁਹਾਡਾ ਰੋਡ ਖੁੱਲ੍ਹਾ ਹੁੰਦਾ ਆਉਂਦਾ ਜਾਊਗਾ, ਟਰੈਫਿਕ ਘੱਟਦਾ ਜਾਊ, ਤਾਂ ਸਪੀਡ ਇਹ ਆਪਣੇ ਆਪ ਇਹ ਸਪੀਡ ਫੜੀ ਜਾਂਦੀ ਹੈ। ਅਤੇ ਜਿੱਥੇ ਕਿਤੇ ਟਰੈਫਿਕ ਸਿਗਨਲ ਆਉਂਦਾ ਤਾਂ ਆਪਣੇ ਆਪ ਹੀ ਰੁਕ ਜਾਂਦੀ ਹੈ ਗੱਡੀ। ਕਮਾਲ ਦੀ ਚੀਜ਼ ਆ ਯਾਰ। ਵੇਖੋ ਤੁਸੀਂ, ਐਲ ਈ ਡੀ 'ਚ ਲੋਕੇਸ਼ਨ ਦੱਸ ਰਹੀ ਹੈ ਕਿਸ ਦਿਸ਼ਾ ਵੱਲ ਇਹ ਜਿਹੜੀ ਗੱਡੀ ਚੱਲ ਰਹੀ ਹੈ, ਸਾਰੀ ਲੋਕੇਸ਼ਨ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, ever, ever.
Signal ਆ ਗਿਆ, ਟਰੈਫਿਕ ਜਾਮ ਹੋ ਗਿਆ ਤੇ ਹੁਣ ਇਹ ਗੱਡੀ ਆਪਣੇ ਆਪ ਰੁਕ ਗਈ ਆ। ਤਾਂ ਗੱਡੀ ਵੇਖੋ, ਹੁਣ ਇੱਧਰਲੀ ਸਾਈਡ ਚੱਲ ਰਹੀ ਹੈ ਗੱਡੀ। ਕਮਾਲ ਦੀ ਚੀਜ਼ ਆ ਯਾਰ। ਹੁਣ ਇਹ ਗੱਡੀ ਦੀ ਸਾਰੀ ਲੋਕੇਸ਼ਨ ਦੱਸ ਰਹੀ ਹੈ। ਵੇਖੋ ਟਰੈਫਿਕ, ਇਹਦੇ ਆਸੇ-ਪਾਸੇ ਕਿੰਨਾ ਟਰੈਫਿਕ ਜਾ ਰਿਹਾ, ਸਾਰੀ ਲੋਕੇਸ਼ਨ ਦੱਸ ਰਹੀ ਹੈ ਐਲ ਈ ਡੀ 'ਤੇ। ਇਸ ਵਿੱਚ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਗਾਣੇ ਚਲਾਉਣੇ ਉਹ ਚਲਾ ਸਕਦੇ ਹੋ, ਏਅਰ ਕੰਡੀਸ਼ਨ ਦੀ ਸਾਰੀ ਸਹੂਲਤ ਆ, ਕੋਈ ਵੀ ਲੈਂਗੁਏਜ ਵਰਤ ਸਕਦੇ ਹੋ। ਚਾਈਨਾ ਵਾਲੇ ਉਧਰ Chinese ਵਰਤਦੇ ਆ ਤਾਂ ਇੰਗਲਿਸ਼ ਵਰਤ ਸਕਦੇ ਹੋ ਤੁਸੀਂ ਕੋਈ ਵੀ ਜਿਹੜੀ ਭਾਸ਼ਾ ਤੁਸੀਂ ਆ ਮਨਪਸੰਦ ਨਾਲ ਉਹ ਚੁਣ ਸਕਦੇ ਹੋ ਅਤੇ ਸਾਰਾ ਪ੍ਰੋਸੈਸ ਇਸ ਵਿੱਚ ਚੱਲਦਾ। ਵੇਖੋ, ਫੋਨ ਵੀ ਲੱਗਦਾ ਇਸ ਵਿੱਚ। ਤਾਂ ਸਪੀਡ ਦੇਖੋ, ਸਪੀਡ ਆਪਣੇ ਆਪ ਇਹ ਜਿਵੇਂ ਜਿਵੇਂ ਅੱਗੇ ਵਧ ਰਹੀ ਹੈ, ਸਪੀਡ ਇਹਦੀ ਵਧ ਰਹੀ ਹੈ, ਉਵੇਂ ਉਵੇਂ ਇਹਦੇ ਸਪੀਡ ਵਧ ਰਹੀ ਹੈ। ਵੇਖੋ, ਟਰੈਫਿਕ ਸਿਗਨਲ ਅਤੇ ਸਾਰਾ ਇਹ ਦੱਸ ਰਹੀ ਹੈ। ਵੇਖੋ ਯਾਰ ਗੱਡੀ, ਹੁਣ ਉਹ ਆ ਗਈ ਗੱਡੀ, ਹੁਣ ਇਹ ਇਹਨਾਂ ਦਾ ਸਟੋਪ ਆ ਗਿਆ ਇੱਥੇ, ਹੁਣ ਇਹਨਾਂ ਨੇ ਰੁਕਣਾ, ਆਪਣੇ ਆਪ ਇਹ ਰੁਕ ਗਈ ਗੱਡੀ। ਲੋਕੇਸ਼ਨ ਲਾਈ ਹੁੰਦੀ ਆ ਵੀ ਕਿੱਥੇ ਇਹਨਾਂ ਨੇ ਰੁਕਣਾ, ਉਹ ਰੁਕ ਗਿਆ ਹੁਣ ਯਾਰ। ਵੇਖੋ, ਗੱਡੀ ਰੁਕ ਗਈ ਆ, ਹੁਣ ਇਸ ਵਿੱਚੋਂ ਬਾਹਰ ਉਤਰਨਗੇ। ਕਮਾਲ ਦੀ ਚੀਜ਼ ਆ ਯਾਰ, ਵੇਖੋ ਤੁਸੀਂ, ਵੇਖ ਸਾਰਾ ਕੁਝ ਦੱਸ ਰਹੀ ਆ। ਉਹ ਉਤਰ ਗਏ ਹੁਣ ਵੇਖੋ। ਇਸ ਤੋਂ ਬਾਅਦ ਸਾਰਾ ਸਮਾਨ ਚੱਕ ਲਿਆ ਨੇ, ਹੁਣ ਇਹ ਆਪਣੇ ਆਪ ਇਹਦਾ ਦਰਵਾਜ਼ਾ ਲੌਕ ਹੋ ਜਾਊਗਾ। ਇਹ ਤੋਂ ਬਾਅਦ ਉਹ ਕੁੜੀ ਹੁਣ ਉਹਨੂੰ ਪੇਮੈਂਟ ਕਰ ਰਹੀ ਹੈ, ਸਕੈਨਰ ਕੋਡ ਲਾ ਕੇ ਹੁਣ ਪੇਮੈਂਟ ਕਰੂਗੀ ਕੁੜੀ। ਉਹ ਦੇਖੋ, ਆਪਣੇ ਆਪ ਉਹਦਾ ਦਰਵਾਜ਼ਾ ਲੱਗ ਗਿਆ ਯਾਰ, ਕਮਾਲ ਦੀ ਚੀਜ਼ ਆ ਯਾਰ। ਹੁਣ ਇਹ ਆਪਣੇ ਆਪ ਇੱਥੋਂ ਜਾ ਵੜੂ, ਅੱਗੇ ਜਾ ਵੜੂ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ ਜ਼ਰੂਰ।